ਪਹਿਲੀ ਭੁੱਖ ਖਾਣ ਪੀਣ ਦੀ, ਖਾ ਪੀ ਕੇ ਰੱਜ ਨਹੀਂ। ਪਹਿਲੀ ਭੁੱਖ ਖਾਣ ਪੀਣ ਦੀ, ਖਾ ਪੀ ਕੇ ਰੱਜ ਨਹੀਂ। ਦੂਜੀ ਭੁੱਖ ਸਰੀਰਕ ਦੇਹ ਦੀ, ਇਸ ਤੋਂ ਕੋਈ ਵੱਖ ਨਹੀਂ। ਦੂਜੀ ਭੁੱਖ ਸਰੀਰਕ ਦੇਹ ਦੀ, ਇਸ ਤੋਂ ਕੋਈ ਵੱਖ ਨਹੀਂ। ਤੀਜੀ ਭੁੱਖ gyan ਦੀ, ਪਰ ਜਣੇ ਖਣੇ ਦੀ ਮੱਤ ਨਹੀਂ। ਤੀਜੀ ਭੁੱਖ gyan ਦੀ, ਪਰ ਜਣੇ ਖਣੇ ਦੀ ਮੱਤ ਨਹੀਂ। ਚੌਥੀ ਭੁੱਖ ਪੈਸੇ ਦੀ ਮਾਇਆ, ਰਹਿੰਦਾ ਕਦੇ ਵੀ ਹੱਥ ਨਹੀਂ। ਚੌਥੀ ਭੁੱਖ ਪੈਸੇ ਦੀ ਮਾਇਆ, ਰਹਿੰਦਾ ਕਦੇ ਵੀ ਹੱਥ ਨਹੀਂ। ਚਾਰੇ ਭੁੱਖਾਂ ਜਦੋਂ ਮਰਦੀਆਂ, ਉਦੋਂ ਬੰਦਾ ਮੁਰਦਾ ਏ। ਚਾਰੇ ਭੁੱਖਾਂ ਜਦੋਂ ਮਰਦੀਆਂ, ਉਦੋਂ ਬੰਦਾ ਮੁਰਦਾ ਏ। ਪਰ ਜਦੋਂ ਇਹ ਹੱਦੋਂ ਵੱਧਦੀਆਂ, ਉਦੋਂ ਵੀ ਮਨ ਝੁਰਦਾ ਏ। ਪਰ ਜਦੋਂ ਇਹ ਹੱਦੋਂ ਵੱਧਦੀਆਂ, ਉਦੋਂ ਵੀ ਮਨ ਝੁਰਦਾ ਏ। ਭੁੱਖਾਂ ਮੈਂਡੀ ਹੱਦ ਵਿੱਚ ਰੱਖ ਤੂੰ, ਹੱਦੋਂ ਬਾਹਰੀਆਂ ਹੋਵਣ ਨਾ। ਭੁੱਖਾਂ ਮੈਂਡੀ ਹੱਦ ਵਿੱਚ ਰੱਖ ਤੂੰ, ਹੱਦੋਂ ਬਾਹਰੀਆਂ ਹੋਵਣ ਨਾ। ਖੁਸ਼ੀਆਂ ਨੂੰ ਇਹ ਮਾਣਨ ਰੱਜ ਕੇ, ਦੁੱਖਾਂ ਨੂੰ ਇਹ ਢੋਵਣ ਨਾ। ਖੁਸ਼ੀਆਂ ਨੂੰ ਇਹ ਮਾਣਨ ਰੱਜ ਕੇ, ਦੁੱਖਾਂ ਨੂੰ ਇਹ ਢੋਵਣ ਨਾ।